ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ? ਠੀਕ ਹੈ। ਸੋ ਲੋ, ਧੁੰਦ ਬਹੁਤ ਹੈ। ਮੈਂ ਚੱਲਿਆ ਪਾਣੀ ਛੱਡਣ ਖੇਤ ਨੂੰ। ਉਹ ਬੂਟੇ ਲਾਏ ਤੇ ਉਹਦੇ ਕਰਕੇ ਇਹ ਦੇਣਾ ਪੈਣਾ, ਫਿਰ ਜਾਨੂੰ ਕਿਸੇ ਹੋਰ ਨੇ ਵੀ ਛੱਡ ਲੈਣਾ। ਮੋਟਰ ਆਪਣੀ ਹੈ, ਪਰ ਸਾਂਝੀ ਪੰਜ ਜਣੇ ਆ ਪਿੰਡ ਦੇ। ਪੈਪ ਦਵਾ ਤੇ ਵੇ, ਉਹਦੇ ਕਰਕੇ ਹੁਣ ਆਪਣੀ ਮੋਟਰ ਨਹੀਂ ਰਹੀ, ਸਾਂਝੀ ਮੋਟਰ ਹੋ ਗਈ। ਠੀਕ ਹੈ। ਸੋ ਅੱਜ ਫਿਰ ਧੁੰਦ ਦੇਖ ਲਓ, ਹਰਿਆ ਭਰਿਆ ਖੇਤ ਚਿੱਟਾ ਹੋਇਆ ਪਿਆ, ਕੋਰਾ ਐਨ ਜੰਮਿਆ ਪਿਆ ਸੜਕਾਂ ਪਰ ਵੀ। ਹਾਂ। ਮੈਂ ਆ ਕੇ ਮੋਟਰ ਚਲਾਈ, ਜਦ ਨੂੰ ਲਾਈਟ ਚਲ ਗਈ। ਬਈ ਗਲਤ ਕੰਮ ਹੈ, ਜੇ ਬਲੂੰਗਾ ਲਾਈਟ ਆਊਂਗੀ। ਜਦ ਨੂੰ ਮੈਂ ਕਿਹਾ ਸੇਕ ਲਈਏ, ਬੰਬ ਬਣਾਇਆ, ਅੱਗ ਬਾਲ ਲਈ। ਮੈਂ ਜਦ ਆਇਆ ਵਾ, ਜਦ ਦੀ ਦੋ ਵਾਰ ਤਾਂ ਲਾਈਟ ਜਾ ਲਈ ਹੈ। ਫਿਰ ਜਦ ਨੂੰ ਉੱਥਾ ਮਾੜਾ ਜਿਹਾ ਸੇਕ ਵੀ ਲਿਆ, ਠੀਕ ਹੈ। ਆ ਹੁਣ ਪਾਣੀ ਛੱਡਿਆ ਏ, ਉਹ ਆਂਦਾ ਏ ਪਾਣੀ ਉੱਧਰ ਤੇ। ਇੱਧਰ ਉੱਦਣ ਆਲਿਆ ਦਾ ਪਾਣੀ ਆ ਰਹਿ ਗਿਆ। ਮੈਂ ਤੁਹਾਨੂੰ ਦੱਸਦਾ, ਆਹ ਬੂਟੇ ਲੱਗੇ ਆ, ਇਹ ਆਹ ਏ, ਠੀਕ ਹੈ। ਇਹਨਾਂ ਵਿੱਚ ਨਾ ਪਾਣੀ ਆਣਾ, ਐਨ ਚੰਗੀ ਤਰ੍ਹਾਂ ਧੋਣੇ ਆ ਇਹਨੂੰ। ਇੱਥਾ ਬਹੁਤ ਬੂਟੇ ਖਰਾਬ ਹੋ ਗਏ ਤੇ ਪਾਣੀ ਖੜ੍ਹ ਗਿਆ ਤਾਂ ਨਵੇਂ ਨਵੇਂ ਹੈਗੇ ਤੇ ਉਹ ਫਿਰ ਪਾਣੀ ਦੀ ਮਾਰ, ਜਿੱਦਾਂ ਮੀਂਹ ਲੱਗੇ ਨਾ, ਉਹਦੇ ਕਰਕੇ ਖਰਾਬ ਹੋ ਗਏ ਬੂਟੇ। ਸੋ ਬਈ ਲਾਈਟ ਆ ਗਈ ਤੇ ਹੁਣ ਫੇਰ ਚਲੀ ਗਈ, ਹੁਣ ਤਾਂ ਅੱਧਾ ਘੰਟਾ ਹੋ ਗਿਆ। ਜਦ ਮੈਂ ਸੇਕਣ ਲੱਗਿਆ ਵਾ, ਇਹ ਦੱਸੋ ਕਿਹਦੇ ਨਾਲ ਕਿਹਦੇ ਨਾਲ ਹੁੰਦਾ? ਮੈਂ ਸੇਕਦਾ ਏ, ਧੂੰਆਂ ਮੇਰੇ ਵੱਲ ਨੂੰ ਵੀ ਆਈ ਜਾਂਦਾ, ਹਰੇਕ ਨਾਲ ਇੱਦਾਂ ਹੀ ਹੁੰਦਾ। ਲਓ ਬਈ ਦੇਖੋ ਹੁਣ ਲਾਈਟ। ਲਓ ਬਈ, ਸਵੇਰ ਦੇ 10:30 ਵਜੇ ਦੀ ਲਾਈਟ ਗਈ ਵੀ ਹੈ, ਹੁਣ ਆਈ ਲਾਈਟ 4 ਵਜੇ। ਜਾਂ ਹੈ ਕੱਟ ਤਾਂ ਦੱਸਿਆ ਨਹੀਂ ਹੈਗਾ। ਜਿੱਦਣ ਹੁੰਦਾ ਹੈ ਕੱਟ ਅਖਬਾਰ 'ਚ, ਉੱਦਣ ਜਾਂਦੀ ਨਹੀਂ ਲਾਈਟ, ਆ ਬਿਨਾਂ ਦੱਸੇ ਤੇ ਲਾਈਟ ਚਲ ਜਾਂਦੀ। ਹੁਣ ਨੂੰ ਮੇਰਾ ਪਾਣੀ ਮੁੱਕ ਜਾਣਾ ਤਾਂ ਕੱਲ੍ਹ ਨੂੰ ਮੈਨੂੰ ਵਿਆਹ ਹੈ ਪਿੰਡ 'ਚ, ਵਿਆਹ ਵੀ ਜ਼ਰੂਰੀ ਹੈ। ਪਹਿਲਾਂ ਰਾਤੋਂ ਰਾਤ ਭਰ ਦੇਣੇ ਸਾਰੇ, ਠੀਕ ਹੈ। ਬਣੇ ਰਹੋ ਮੇਰੇ ਨਾਲ। ਸੋ ਲਓ ਮਿੱਤਰੋ, ਸ਼ਾਮ ਹੋ ਗਈ ਹੁਣ। ਆਹ ਕਿਆਰੇ ਨੂੰ ਪਾਣੀ ਛੱਡ ਲਿਆ, ਠੀਕ ਹੈ। ਬਸ ਉਹ ਦੋ ਰਹਿ ਗਏ, ਉਹਤੇ ਬਾਅਦ ਆਪਣਾ ਕੰਮ। ਵਾਹ ਜੀ ਵਾਹ, ਆਹ ਦੇਖੋ ਕੌਣ ਬੈਠਾ ਲੈ। ਵਾਹ ਜੀ ਵਾਹ, ਐਨ ਆਰਾਮ ਨਾਲ ਬੈਠੇ ਆ। ਠੀਕ ਹੈ, ਇਹਨੀ ਰਾਤ ਭਰ ਇੱਥੇ ਹੀ ਬੈਠੇ ਰਹਿਣਾ ਜੀ। ਅੱਜ ਦਾ ਵਲੋਗ ਇੰਨਾ ਕੁ। ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਠੀਕ ਹੈ। ਲਾਈਟ ਬਾਰੇ ਤੁਹਾਡਾ ਸਾਰਿਆਂ ਦਾ ਕਿਆ ਖਿਆਲ ਹੈ? ਲਾਈਟ ਤਾਂ ਅੱਜ ਬਹੁਤ ਖੱਜਲ ਕੀਤਾ। ਆਹ ਕਿਆਰੇ ਚੱਲਦਾ ਪਹਿਲਾਂ ਮਾੜੇ ਮੋਟੇ ਭਰ ਗਏ ਤੇ ਆ ਇੱਧਰ ਇੱਧਰ ਉੱਪਰ ਤੇ ਪਾਣੀ ਆ ਗਿਆ ਤਾਂ, ਠੀਕ ਹੈ। ਚਲੋ, ਲਾਈਕ, ਸ਼ੇਅਰ, ਕਮੈਂਟ ਕਰਿਓ ਮੇਰੇ ਯੂਟਿਊਬ ਚੈਨਲ ਨੂੰ, ਠੀਕ ਹੈ। ਧੰਨਵਾਦ ਵੀਡੀਓ ਦੇਖਣ।